ਅਸੀਂ ਭਾਜੀ ਪਾਣੀ ਤੋਂ ਇਨੇ ਕ ਜਿਆਦਾ ਪਰੇਸ਼ਾਨ ਆ ਨਾ ਕਿ ਤੁਸੀਂ ਪੁੱਛੋ ਕੋਈ ਨਾ ਅਸੀਂ ਪਾਣੀ ਪੀਣ ਵਾਲਾ ਵੀ ਬਾਜ਼ਾਰੋਂ ਕਿਸੇ ਵਾਲੇ ਮੁੱਲ ਲੈ ਰਹੇ ਆ ਤੇ ਨਹਾਉਣ ਤੋਂ ਵਾਸਤੇ ਅਸੀਂ ਰਿਸ਼ਤੇਦਾਰਾਂ ਦੇ ਘਰਾਂ 'ਚ ਜਾਂਦੇ ਪਏ ਆ ਅਸੀਂ ਇਹਨੇ ਖੁਸ਼ ਹੋ ਗਏ ਝਾੜੂ ਸਰਕਾਰ ਨੂੰ ਵੋਟ ਪਾਈ ਸੀ ਕਿ ਸਾਡੇ ਮਸਲੇ ਹੱਲ ਕਰਨਗੇ ਪਰ ਮਸਲੇ ਹੱਲ ਕੀ ਕਰਨੇ ਜਿਹੜਾ ਪਾਣੀ ਆ ਰਿਹਾ ਸੀ ਉਹ ਵੀ ਬੰਦ ਕਰਾਤਾ ਇਧਰ ਪਾਣੀ ਕੀ ਬੜੀ ਸਮੱਸਿਆ ਹੈ ਪਾਣੀ ਕੀ ਹੱਲ ਲਿਖਾ ਲੇ ਕੁਛ ਵੀ ਪਾਣੀ ਬਿਲਕੁਲ ਵੀ ਨਹੀਂ ਆ ਰਿਹਾ ਹੈ ਸਾਡੇ ਘਰ ਤੇ ਬੱਚੇ ਸਾਡੇ ਬਿਨਾਂ ਨਾਇਦ ਹੋਏ ਗਏ ਆ ਤੇ ਆ ਕੇ ਉਹਨੂੰ ਕੀ ਕਰਨਗੇ ਬਤਾਉਣਾ ਖਾਣਾ ਬਣਾਇਆ ਹੈ ਨਾ ਪਾਣੀ ਐ ਐਸੇ ਥੋੜੀ ਖਾਣਾ ਵਾਰਸੇ ਲਿਆਉਣਗੇ ਪਾਣੀ ਥੋੜੀ ਬਾਰ-ਬਾਰ ਸੇ ਲੈ ਕੇ ਆਏ ਜਾਈਏ ਜੀ ਅੱਜ ਦੀ ਡੇਟ ਚਾ ਵੇਖੋ ਬਾਲਟੀ ਹੱਥ ਚ ਜੇ ਬੱਚੇ ਸਾਡੇ ਨਹਾਣ ਤੋਂ ਬਗੈਰ ਸਕੂਲੇ ਗਏ ਜੇ ਪਾਣੀ ਦੀ ਅਕ ਛੇਟ ਨਹੀਂ ਭਾਵੇਂ ਟੈਂਕੀ ਚੈੱਕ ਕਰ ਲਓ ਜਿਸ ਟਾਈਮ ਦੇ ਉੱਤੇ ਪਾਣੀ ਆਂਦਾ ਸਰਕਾਰੀ ਉਸ ਟਾਈਮ ਦੇ ਉੱਤੇ ਤੁਸੀਂ ਮੋਟਰ ਛੱਡ ਕੇ ਵੇਖ ਲਓ ਅੱਧਾ-ਅੱਧਾ ਘੰਟਾ ਖਾਲੀ ਮੋਟਰ ਚੱਲਦੀ ਆ ਪਰ ਪਾਣੀ ਨਹੀਂ ਆ ਰਿਹਾ ਰੀਕਵੇਸਟ ਹੈ ہماری ਕਿ ہمارے ਉਸ ਘਰ ਪਾਣੀ ਪਹੁੰਚਣਾ ਚਾਹੀਏ ਜਗਾ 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 ਆਜਾ ਪਾਣੀ ਦੀ ਕਮੀ ਹੈ ਇਹਨਾਂ ਨੇ ਪੈਪਾ ਬੁੱਡੀਆਂ ਨੇ 2 2.5 ਸਾਲ ਪਹਿਲਾਂ ਇਹਨਾਂ ਨੇ ਪੈਪਾ ਬੁੱਡੀਆਂ ਨੇ ਅਸੀਂ ਪੈਪਾ ਬੁੱਡਾਂ ਨਹੀਂ ਦਿੱਤੀਆਂ ਪਰ ਉਹਦੇ باوجود ਵੀ ਇਹਨਾਂ ਧੱਕੇਛਾਹੀ ਦੇ ਨਾਲ ਪੈਪਾ ਬੁੱਟੀਆਂ ਨੇ ਪੈਪਾ ਬੁੱਟਣ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਪਿਛਲੀਆਂ ਪ੍ਰਾਣੀਆਂ ਪਾਣੀ ਥੱਲੇ ਹੋ ਚੁੱਕੀਆਂ ਜਿਹੜੀਆਂ ਨਵੀਆਂ ਪੈਪਾਂ ਉਹਦੇ ਉੱਤੇ ਰੱਖ ਦਿੱਤੀਆਂ ਜਿਹਦੇ ਨਾਲ ਪਾਣੀ ਦਾ ਲੈਵਲ ਜਿਹੜਾ ਵਾ ਉੱਚਾ ਹੋ ਗਿਆ ਤੇ ਉਹ ਪਿੱਛੋਂ ਪਾਣੀ ਦੀਆਂ ਪੈਪਾਂ ਮੇਨ ਨਹੀਂਆਂ ਨੇ ਉਹ ਪਾਣੀ ਚੜਦਾ ਨਹੀਂ ਪਿਆ। ਹਾਨੀ ਸਰ ਆਪਣਾ ਨਾਮ ਦੱਸ ਕੇ ਕੋਈ ਦੱਸਣਾ ਜਾਂਦਾ 30 ਮਿੰਟਾਂ ਤੱਕ। ਸਾਸੀ ਕਾ ਭਾਜੀ ਮੈਂ ਕਰਮਜੀਤ ਸਿੰਘ ਸ਼ਹੀਦੋਦਨ ਸਿੰਘ ਨਗਰ ਦਾ ਵਾਸੀ ਆਂ। ਅਸੀਂ ਭਾਜੀ ਪਾਣੀ ਤੋਂ ਇਨੇ ਕ ਜਿਆਦਾ ਪਰੇਸ਼ਾਨ ਆ। ਕਿ ਤੁਸੀਂ ਪੁੱਛੋਗੇ ਨਾ ਅਸੀਂ ਪਾਣੀ ਪੀਣ ਵਾਲਾ ਵੀ ਬਾਜ਼ਾਰੋਂ ਕਿਸੇ ਵਾਲੇ ਮੁੱਲ ਲੈ ਰਹੇ ਆ ਤੇ ਨਹਾਉਣ ਤੋਂ ਆਸਤੇ ਅਸੀਂ ਰਿਸ਼ਤੇਦਾਰਾਂ ਦੇ ਘਰਾਂ 'ਚ ਜਾਣੇ ਪਏ ਆ ਅਸੀਂ ਇਹਨੇ ਖੁਸ਼ ਹੋ ਗਏ ਝਾੜੂ ਸਰਕਾਰ ਨੂੰ ਵੋਟ ਪਾਈ ਸੀ ਕਿ ਸਾਡੇ ਮਸਲੇ ਹੱਲ ਕਰਨਗੇ ਪਰ ਮਸਲੇ ਹੱਲ ਕੀ ਕਰਨੇ ਜਿਹੜਾ ਪਾਣੀ ਆ ਰਿਹਾ ਸੀ ਉਹ ਵੀ ਬੰਦ ਕਰਾਤਾ ਤੁਸੀਂ ਇਹ ਚੀਜ਼ ਨੋਟ ਕਰੋ ਵੀ ਅਸੀਂ ਇੱਥੋਂ ਦੇ ਐਮਐਲਏ ਕੌਂਸਲਰ ਸਾਰਿਆਂ ਕੋ ਗਏ ਆ ਉਹ ਆਏ ਵੀ ਆ ਬਸ ਲਾਰਾ ਲਾ ਕੇ ਚੱਲ ਜਾਂਦੇ ਆ ਵੀ ਭਾਈ ਤੁਹਾਡਾ ਮਸਲਾ ਹੱਲ ਹੋ ਜਾਏਗਾ ਮਸਲਾ ਹੱਲ ਹੋ ਜਾਏਗਾ ਪਰ ਮਸਲਾ ਕੋਈ ਹਾਲ ਨਹੀਂ ਹੋਇਆ ਤੁਸੀਂ ਅੱਜ ਦੀ ਡੇਟ ਚ ਆ ਵੇਖੋ ਬਾਲਟੀ ਹੱਥ 'ਚ ਜੇ ਬੱਚੇ ਸਾਡੇ ਨਾਂ ਤੋਂ ਬਗੈਰ ਸਕੂਲੇ ਗਏ ਜੇ ਪਾਣੀ ਦੀ ਅਕ ਛੇਟ ਨਹੀਂ ਭਾਵੇਂ ਟੈਂਕੀ ਚੈੱਕ ਕਰ ਲਓ ਜਿਸ ਟਾਈਮ ਦੇ ਉੱਤੇ ਪਾਣੀ ਆਂਦਾ ਸਰਕਾਰੀ ਉਸ ਟਾਈਮ ਦੇ ਉੱਤੇ ਤੁਸੀਂ ਮੋਟਰ ਛੱਡ ਕੇ ਵੇਖ ਲਓ ਅੱਧਾ-ਅੱਧਾ ਘੰਟਾ ਖਾਲੀ ਮੋਟਰ ਚੱਲਦੀ ਆ ਪਰ ਪਾਣੀ ਨਹੀਂ ਆ ਰਿਹਾ ਉਹ ਦੂਸਰੇ ਨੰਬਰ ਤੇ ਇਹ ਆ ਜਿਹੜੀਆਂ ਕੂੜੇ ਵਾਲੀਆਂ ਗੱਡੀਆਂ ਲੱਗੀਆਂ ਉਹ ਵੀ ਇਹਨਾਂ ਦੇ ਜਿਹੜੇ ਬੰਦੇ ਗ੍ਰਾਹੀ ਕਰਨ ਆਉਂਦੇ ਉਹ ਬਦਮਾਸ਼ ਹੈਗੇ ਨੇ ਪੂਰੀ ਬਦਮਾਸ਼ੀ ਕਰਦੇ ਨੇ ਕੂੜਾ ਲੈ ਗੇ ਨਹੀਂ ਜਾਂਦੇ ਤੇ ਬਦਮਾਸ਼ੀ ਕਰਕੇ ਕਹਿੰਦੇ ਨੇ ਵੀ ਭਾਜੀ ਸਾਨੂੰ ਪੈਸੇ ਦਿਓ ਜਦੋਂ ਕੂੜਾ ਨਹੀਂ ਖੰਣਾ ਤੇ ਪੈਸੇ ਕਾਹਦੇ ਦਈਏ ਇਹਨਾਂ ਨੇ ਬਦਮਾਸ਼ ਭਾਲੇ ਹੋਏ ਨੇ ਕਿੰਨੇ ਸਮੇਂ ਤੋਂ ਇਹਦਾ ਸਮੱਸਿਆ ਆ ਰਹੀ ਹੈ ਭਾਈ ਇਹ 2.5 ਸਾਲ ਤੋਂ ਪਹਿਲਾਂ ਬਹੁਤ ਵਧੀਆ ਪਾਣੀ ਆਂਦਾ ਸੀ ਇਹ ਇਹਨਾਂ ਨੇ ਪੈਪਾ ਬੁੱਟੀਆਂ ਨੇ 2.5 ਸਾਲ ਪਹਿਲਾਂ ਇਹਨਾਂ ਨੇ ਪੈਪਾ ਬੁੱਟੀਆਂ ਨੇ ਅਸੀਂ ਪੈਪਾ ਬੁੱਟਾਂ ਨਹੀਂ ਦਿੱਤੀਆਂ ਪਰ ਉਹਦੇ باوجود ਵੀ ਇਹਨਾਂ ਧੱਕੇਸ਼ਾਈ ਦੇ ਨਾਲ ਪੈਪਾ ਬੁੱਟੀਆਂ ਨੇ ਪੈਪਾ ਬੁੱਟਣ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਪਿਛਲੀਆਂ ਪ੍ਰਾਣੀਆਂ ਪਾਪਾਣੀ ਥੱਲੇ ਹੋ ਚੁੱਕੀਆਂ ਜਿਹੜੀਆਂ ਨਵੀਆਂ ਪੈਪਾਂ ਉਹਦੇ ਉੱਤੇ ਰੱਖ ਦਿੱਤੀਆਂ ਜਿਹਦੇ ਨਾਲ ਪਾਣੀ ਦਾ ਲੈਵਲ ਜਿਹੜਾ ਵਾ ਉੱਚਾ ਹੋ ਗਿਆ ਤੇ ਪਿੱਛੋਂ ਪਾਣੀ ਦੀਆਂ ਪੈਪਾਂ ਮੇਨ ਨਹੀਂਆਂ ਨੇ ਉਹ ਪਾਣੀ ਚੜਦਾ ਨਹੀਂ ਪਿਆ ਤੁਸੀਂ ਅੱਧਾ ਅੱਧਾ ਘੰਟਾ ਮੋਟਰ ਚਲਾ ਲਓ ਤੁਹਾਡੇ ਪਾਣੀ ਨਹੀਂ ਆਏਗਾ ਇਹਦੇ ਬਾਰੇ ਤੁਸੀਂ ਸਮੱਸਿਆ ਦੇ ਹਾਲਤ ਕੋਈ ਸਰਕਾਰੀ ਅਧਿਕਾਰੀ ਨੂੰ ਮਿਲਿਓ ਭਾਜੀ ਅਸੀਂ ਕਾਰਪੋਰੇਸ਼ਨ ਦੇ ਜਿਹੜੇ ਜਈ ਹੈ ਜਿਹੜੇ ਇੱਥੋਂ ਦਾ ਕਾਉਂਸਲਰ ਮੇਨ ਸਾਡੇ ਹੱਥੋਂ ਦੇ ਉਹਨਾਂ ਨੂੰ ਫੋਨ ਕਰ ਕਰ ਉਹਨਾਂ ਦੀਆਂ ਦੁਕਾਨਾਂ ਤੇ ਜਾ ਜਾ ਕੇ ਫਿਰ ਜਿਹੜੇ ਐਮਐਲਏ ਜਿਹੜੇ ਜਿੰਨੇ ਵੀ ਤੁਹਾਡੇ ਝਾੜੂ ਦੇ ਆ ਗਏ ਨੇ ਅਸੀਂ ਸਾਰਿਆਂ ਦੇ ਤਰਲੇ ਮਾਰੇ ਆ ਪਰ ਸਾਡੀ ਕਿਸੇ ਨੇ ਨੀ ਜੇ ਸੁਣੀ ਹੁਣ ਬੇਨਤੀ ਸਾਡੀ ਇਹ ਆ ਕਿ ਵੋਟਾਂ ਫੇਰ ਆ ਗਈਆਂ ਹੁਣ ਸਾਰਿਆਂ ਨੇ ਆਪਣੇ ਰੰਗ ਰੂਪ ਖਾਣੇ ਆ ਸਾਡੇ ਗਲੀ ਦੇ ਵਿੱਚ ਉਹ ਸ਼ਖਸ ਆਵੇ ਉਹ ਪਾਰਟੀ ਆਵੇ ਜਿੰਨੇ ਸਾਡੇ ਪਾਣੀ ਦਾ ਮਸਲਾ ਹੱਲ ਕਰਨਾ ਝਾੜੂ ਸਰਕਾਰ ਨੂੰ ਵੀ ਅਸੀਂ ਬੇਨਤੀ ਕਰਦੇ ਆ ਕਿ ਉਹਨਾਂ ਨੇ ਸਾਨੂੰ 2.5 ਸਾਲ ਹੋ ਗਏ ਨੇ ਖਰਾਬ ਕਰਦੇ ਪਏ ਨੇ ਲਾਰੇ ਲਾਲ ਆ ਕੇ ਲਾਲ ਆ ਕੇ ਸਾਨੂੰ ਅੱਥੋਂ ਤੱਕ ਪਹੁੰਚਾ ਤਕ ਅੱਜ ਇੰਨੀ ਗਰਮੀ ਆ ਤੁਸੀਂ ਵੇਖੋ ਕਿ ਨਾ ਪਾਣੀ ਨਾ ਪਾਣੀ ਪੀਣ ਜੋਗਾ ਨਾ ਜੋਗਾ ਕਿੱਥੇ ਜਾਈਏ ਅਸੀਂ ਇਹਨਾਂ ਕੌਂਸਲਰਾਂ ਨਾਲ ਕਰਾ ਜਾ ਕੇ ਨਹੀਏ ਦਸਵਾ ਮੈਨੂੰ ਕੀ ਕਰੀਏ ਹਾਰ ਕੇ ਕੀ ਕੀਤਾ ਅਸੀਂ ਆਪਣਾ ਬੰਡੋਰੀ ਸਾਹਿਬ ਨੂੰ ਦੱਸਿਆ ਵਾ ਇਹਨਾਂ ਨੂੰ ਦੱਸਿਆ ਕਹਿੰਦੇ ਕੋਈ ਗੱਲ ਨਹੀਂ ਅਸੀਂ ਤੁਹਾਡਾ ਮਸਲਾ ਹੱਲ ਕਰਦੇ ਆਂ ਬਾਕੀ ਇਹਨਾਂ ਅੱਗੇ ਵੀ ਬੇਨਤੀ ਆ ਕਿ ਅਸੀਂ ਸਿਰਫ ਇਕੱਠੇ ਹੋਏ ਆ ਜੇ ਸਾਡਾ ਮਸਲਾ ਹੱਲ ਹੋਏਗਾ ਤੇ ਫਿਰ ਅਸੀਂ ਸਪੋਰਟ ਕਰਾਂਗੇ ਨਹੀਂ ਤੇ ਸਾਡੀ ਸਪੋਰਟ ਕਿਸ ਨੂੰ ਨਹੀਂ ਜੀ ਹੈਗੀ ਅਸੀਂ ਵੋਟਾਂ ਵਾਲੇ ਤੇ ਜਾ ਕੇ ਨੋਟਾ ਦਾ ਬਟਨ ਦਬਾ ਦੇਣਾ ਜੇ ਵੀ ਅਸੀਂ ਸਾਰਿਆਂ ਤੋਂ ਪਰੇਸ਼ਾਨ ਆ ਜੇ ਸਾਨੂੰ ਪਾਣੀ ਪੀਣ ਨੂੰ ਨਹੀਂ ਮਿਲਦਾ ਤੇ ਅਸੀਂ ਸਰਕਾਰਾਂ ਕੀ ਕਰਦੀਆਂ बता कर क्या क्या के रहने वाले समस्या है मेरा नाम शालू है मैं श्रीतम सिंह रहती हूँ हाँ इधर पानी की बड़ी समस्या है पानी की हाल निकाली कुछ भी पानी बिल्कुल भी, भी, नहीं, भी नहीं, नहीं आ रहा है हमारे घर तो बच्चे हमारे बिना नहाए धोए गए हैं आ, आके उनको क्या करेंगे बताओ ना खाना बनाया है ना पानी या ऐसे थोड़ी खाना बाहर से ले आएंगे पानी थोड़ी बार बार से लेके आ जाएंगे कुछ हल करें पानी का प्लीज यही रिक्वेस्ट है मेरी क्या पानी से भर के ला रहे हैं पानी गली में से कभी पिछली गली से भर रहे हैं जिसके घर सवार सीवर लग रहा है उनके घर से भर रहे है। तो हैं हमारे तो है नहीं कितने समय से ये प्रॉब्लम दो ढाई साल हो गए हम ठीक है आपने बड़ा सो समझ के वोट झाड़ू निकला झाड़ू वाले ने कुछ समस्या हल करी नहीं वोट ले लेके चल जाते हैं बस अब वोट लेना जानते तो फिर पानी भी तो कम से कम समस्या भी तो हल करे लोगों की बस ये मैं यही कहना चाहती हूँ प्लीज रिक्वेस्ट है हमारी कि हमारे घर पानी पहुँचना चाहिए जगह जगह जहाँ जा पानी की कमी है ਕਿਹੜੇ ਇਲਾਕੇ ਦੇ ਹਾਂ ਤੁਸੀਂ ਸਮੱਸਿਆ ਦਾ ਨਹੀਂ ਉਹ ਸੀ ਦੁਸ਼ਰ ਨਗਰ ਹੈ ਹਾਂ ਜੀ ਕੀ ਸਮੱਸਿਆ ਹੈ ਤੁਹਾਡੀ ਆਪਣੇ ਬਾਬੇਕ ਨੇ ਇਰਾਦਾ ਕਰਦਾ ਪੰਜ ਨੰਬਰ ਗਲੀ 6 ਨੰਬਰ ਗਲੀ ਸਾਡੀ ਹਾਂ ਜੀ 302 ਨੰਬਰ ਮਕਾਨ ਮੇਰਾ ਹਾਂ ਜੀ ਕੀ ਸਮੱਸਿਆ ਹੈ ਤੁਹਾਨੂੰ ਸਮੱਸਿਆ ਪਾਣੀ ਦੀ ਆ ਨਾ ਕੋੜਾ ਪਾਣੀ ਨਹੀਂ ਆਉਂਦਾ ਕੂੜੇ ਵਾਲੇ ਵੀ ਨਹੀਂ ਆਉਂਦੇ ਵਾਲੇ ਵੀ ਨਹੀਂ ਆਉਂਦੇ ਨਾ ਕੂੜੇ ਵਾਲੇ ਆਉਂਦੇ ਨਾ ਆਉਂਦੇ ਆ ਸੀਵਰ ਦਾ ਪਾਣੀ ਪਾਣੀ ਇਹ ਬਜ਼ਾਰੋਂ ਲੋਕਾਂ ਦੇ ਘਰਾਂ ਤੋਂ ਲੈਣ ਲੈਣ ਕੇ ਪੀਣੇ ਆ ਤੇ ਆਪਣਾ ਪਾਣੀ ਤੁਸੀਂ ਚੈੱਕ ਕਰੋ ਪਾੜੇ ਪਪਾ ਦਾ ਗੱਦਾ ਪਾਣੀ ਸਮਰਸੀ ਵਾਲ ਪੰਪ ਦਾ ਪਾਣੀ ਪੀਣ ਵਾਲਾ ਤੁਸੀਂ ਆਪ ਸਿਆਣੇ ਜੀ ਆ ਸਮੱਸਿਆ ਕਿੰਨੇ ਸਮੇਂ ਤੋਂ ਤੁਹਾਨੂੰ ਆ ਰਹੀ ਹੈ 2.5 ਸਾਲ ਹੋ ਗਏ ਇਹ ਜਨੂੰ ਦਾ ਸੀਵਰ ਪਿਆ ਉੰਦਾ ਹੀ ਨਹੀਂ ਹੁੰਦਾ ਇਹਦੇ ਬਾਰੇ ਕੋਈ ਅਧਿਕਾਰੀ ਨੂੰ ਮਿਲੇ ਕੋਈ ਐਮਐਲਏ ਹਾਂ ਐਂ ਗਏ ਆ ਉੱਥੇ ਆਪਣੇ ਦਫ਼ਤਰ ਉਹ ਕੋਈ ਗੱਲ ਨਹੀਂ ਆ ਬਣ ਕਰ ਦਾਂਗੇ ਕਰ ਦਾਂਗੇ ਜੇ ਕਰਾਂਗੇ ਉਹ ਕਰਾਂਗੇ ਕੋਈ ਵੀ ਨਹੀਂ ਬੜਿਆ ਇੱਥੇ ਅਸੀਂ ਇਕੱਠੇ ਹੋ ਕੇ ਕਹਿ ਐਵੇਂ ਨਾ ਹੀ ਆ ਪਾਣੀ ਪਾਣੀ ਟੀ ਮੰਗ ਕਰਦੇ ਸਰਕਾਰ ਤੋਂ ਮੰਗੋਗੇ ਸਰਕਾਰ ਨੂੰ ਕੀ ਕਰੀਏ ਤੁਹਾਨੂੰ ਦੱਸਣ ਤੇ ਰਹੇ ਆ ਕਿ ਪਾਣੀ ਸਾਡਾ ਆਵੇ ਤੇ ਸਾਡੀ ਮੰਗ ਕੇ ਪਾਣੀ ਦੀ ਆ ਚਾਹੀਦਾ ਪਾਣੀ ਲਾਈਆਂ ਨੇ ਤੇ ਸਾਨੂੰ ਆਣ ਕੇ ਤੰਗ ਕਰਨਾ ਆਦੇ ਸਾਨੂੰ ਕਹਿੰਦੇ